ਚੰਨਗੜ ਸ਼ੰਕਰ ਜਿਲ੍ਹਾ ਹਿਸ਼ਾਰ ਪਰ ਘਰ ਵਿੱਚ ਰਹਿ ਰਿਹਾ ਸੀ 23 ਤਰੀਕ ਨੂੰ ਸਵੇਰੇ 10 ਵਜੇ ਇੱਕ ਫੋਨ ਆਦਾ ਮੈਨੂੰ ਟੈਲੀਕਮ ਵਿਭਾਗ ਤੋਂ ਕਹਿੰਦੇ ਤੁਹਾਡਾ ਜਿਹੜਾ ਫੋਨ ਹੈਗਾ ਨਾ ਕਿਸੇ ਨੇ ਹੈਂਗ ਕਰਕੇ ਹੋਰ ਫੜੇ ਨਾਂ ਦੇ ਖਾਤੇ ਵਗੈਰਾ ਖੋਲ ਲਏ ਵੇ ਵੱਡੀ ਬੰਬੇ ਚ ਐਫਆਈਆਰ ਦਰਜ ਹੋ ਗਈ ਵੀ ਫਾਨ ਬੰਬੇ ਜਾਣਾ ਪਹਿਲਾਂ ਮੈਂ ਕਿਹਾ ਮੈਂ ਤਾਂ ਬੰਬੇ ਜਾ ਨਹੀਂ ਸਕਦਾ ਉਹ ਕਹਿੰਦੇ ਤੁਹਾਡੀ ਇਨਸਪੈਕਟਰ ਨਾਲ ਗੱਲ ਕਰਾ ਦਿੰਨੇ ਉਨੇ ਇੱਕ ਕਮਰੇਜ ਮੈਨੂੰ ਲੈ ਗਿਆ ਵੀਡੀਓ ਕਾਲ ਦੇ ਉੱਪਰ ਰੱਖ ਕੇ ਗੱਲ ਕਰਨ ਲੱਗਾ ਕਹਿੰਦਾ ਨਹੀਂ ਤੁਹਾਨੂੰ ਸੰਨ ਆਰਡਰ ਹੈ ਕਿ ਤੁਹਾਨੂੰ 2 ਘੰਟੇ ਦੇ ਅੰਦਰ ਅੰਦਰ ਅਰੈਸਟ ਕੀਤਾ ਜਾਊਗਾ ਹੂੰ ਮੈਂ ਕਿਹਾ ਮੈਂ ਕਿੱਦਾ ਜਾ ਸਕਦਾ ਮੈਂ ਕਹਿੰਦਾ ਤੁਸੀਂ ਗਏ ਕਦੀ ਬੰਬੇ ਤੁਹਾਡਾ ਖਾਤਾ ਖੁੱਲਿਆ ਉਹ ਤੇ ਮੈਂ ਕਿਹਾ ਮੇਰਾ ਕੋਈ ਖਾਤਾ ਨਹੀਂ ਖੁੱਲਿਆ ਕਹਿੰਦਾ ਨਹੀਂ ਨਹੀਂ ਆ ਸਕਦੇ ਤਾਂ ਤੁਹਾਡੀ ਮੈਂ ਡੀਜੀਪੀ ਨਾਲ ਗੱਲ ਕਰਾ ਦਿੰਦਾ ਡੀਜੀਪੀ ਉਹ ਬੋਲਣ ਲੱਗਿਆ ਉਹਨੂੰ ਜਦੋਂ ਗੱਲ ਕਰਾਈ ਤਾਂ ਕਹਿੰਦਾ ਤੁਸੀਂ ਆ ਜਾਈਂ ਉਹ ਅਸਟਰੀਓ ਮੈਂ ਕੀਤਾ ਰੁਇਆ ਚ ਬੈਠਿਆ ਰੈਸਟ ਕਰਕੇ ਲਿਆਓ ਇਹਦਾ ਰੈਸਟ ਹੋਣ ਦੀ 20 25 ਇਸ ਉੱਪਰ ਕੰਪਲੇਨ ਨਾ ਹੋਣੀ ਜਮਾ ਇੱਕ ਕਹਿੰਦਾ ਕਿ ਇੱਕ ਹੱਕ ਕਹਿੰਦਾ ਤੁਹਾਨੂੰ ਪਤਾ ਮੰਨੀ ਲਾਂਡਰਿੰਗ ਕੀ ਹੁੰਦੀ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਕਹਿੰਦਾ ਇੱਕ ਨਰੇਸ਼ ਗੋਇਲ ਹੈ ਬੰਦਾ ਤੁਹਾਡੀ ਉਮਰ ਦਾ ਹੀ ਇਹ ਕਹਿੰਦਾ ਉਹਨੇ 2 ਕਰੋੜ ਦੀ ਬੈਂਕ ਚ ਉਧਾਕਾ ਮਾਰਿਆ ਸੀ 2 ਉਹਦੇ ਵਿੱਚੋਂ ਉਹਨੇ 2 2% ਕਰਕੇ ਤੁਹਾਡੇ ਖਾਤਿਆਂ ਦੇ ਵਿੱਚ 20-20 ਲੱਖ ਰੁਪਏ ਪਾਇਆ ਵਾ ਆ ਸਾਡੇ ਕੋਲ ਹੈ ਕਹਿੰਦੇ ਤੁਸੀਂ ਜੇ ਕਿਆ ਜਵਾਬ ਦੇਂਦੇ ਨਾ ਕਿ ਅਸੀਂ ਨਾ ਮੈਂ ਗਿਆ ਨਾ ਮੈਨੂੰ ਕਿਹਦਾ ਪਤਾ ਕਿਨ ਪਾਇਆ ਨਾ ਸਾਨੂੰ ਪਤਾ ਹੈ ਕੁਝ ਮੈਂ ਉਹ ਕਿਹਾ ਅੰਦਰ ਲੋਕ ਬੰਦ ਕਰ ਦੋ ਤੇ ਵੀਡੀਓ ਕਾਲ ਚਾਲੂ ਰੱਖਣਾ ਆਪਣਾ ਫੋਨ ਵੀ ਚਾਰਜ ਤੇ ਲਾ ਲਓ ਫੋਨ ਵੀ ਤੁਹਾਡਾ ਖਤਮ ਨਹੀਂ ਹੋਣਾ ਚਾਹੀਦਾ ਮੈਂ ਡਰ ਗਿਆ ਮੈਂ ਕਿ ਮੈਨੂੰ ਪਤਾ ਨਹੀਂ ਕੀ ਗੱਲ ਹੈ ਕਹਿੰਦੇ ਨਹੀਂ ਤੁਹਾਨੂੰ ਤਾਂ ਅਰੈਸਟ ਕਰਨਾ ਹੀ ਕਰਨਾ ਹੈ ਤਾਂ ਐਜਾ ਕਰੋ ਕਿ ਸਾਰੇ ਆਪਣਾ ਬਾਸਬੁੱਕ ਬੈਂਕ ਦੀਆਂ ਕਾਪੀਆਂ ਕੀ ਕਹੋਗੇ ਚੈੱਕ ਬੁੱਕ ਲੈ ਕੇ ਆ ਜਾਓ ਤੇ ਸਾਰੇ ਮੈਂ ਕਹਿੰਦਾ ਸਾਰੇ ਕਾਊਂਟ ਕਰਨਾ ਹੂੰਗਾ ਬਾਗੀ ਸਾਡੇ ਕੋਲ ਕਿਆ ਨਿਕਲਦਾ ਉੱਥੇ ਕਿਆ ਨਿਕਲਣਾ ਮੈਂ ਕਿ ਉਹ ਦੇਖਣਾ ਹੂੰਗਾ ਤੇ ਉਹਨੂੰ ਉਹ ਸਾਰੇ ਉਹਨ ਮੇਰੇ ਤੋਂ ਲੈਣੇ ਤੋਂ ਬਾਅਦ ਮੈਂ ਕਿ ਬਸ ਹੋ ਗਿਆ ਕੰਨੇ ਨਹੀਂ ਹਰ ਜਾਨੇ ਹੂੰ ਤੁਹਾਡੀ ਤੁਸੀਂ ਕਿਆ ਚਲਾਨੇ ਮੈਂ ਕਿ ਮੈਂ ਤਾਂ ਕੁਛ ਨਹੀਂ ਚਲਾਦਾ ਮੇਰੇ ਕੋਲ ਸਕੂਟਰੀ ਆ ਬਾਈ ਭਾਈ ਛੋਟੀ ਜੀ ਕੰਨਾ ਬੈਂਕ ਤੁਹਾਡਾ ਕਿੰਨੇ ਦੂਰ ਹੈ ਸਾਰਾ ਮੇਰੇ ਤੋਂ ਹੀ ਪੁੱਛ ਲਿਆ ਮੈਂ ਕਿ 10 ਕਿਲੋਮੀਟਰ ਹੈ ਹਮ ਤੁਸੀ ਚੈਕ ਕਰੋ ਕੁਛ ਨਹੀਂ ਕਰਨਾ ਕਿਸੇ ਨਾਲ ਗੱਲ ਨਹੀਂ ਕਰਨੀ ਨਾ ਕਿਸੇ ਨੂੰ ਬੁਲਾਣਾ ਕਿਸੇ ਨੂੰ ਵੀ ਤੁਹਾਡੀ ਆਪਣੀ ਸਿਕਿਉਰਿਟੀ ਹੈ ਪਰਸਨ ਸਿਕਿਉਰਿਟੀ ਹੋ ਸਕਦਾ ਤੁਹਾਡਾ ਕੋਈ ਭਾਈ ਤੁਹਾਡਾ ਲੜਕਾ ਜਾਂ ਬੇਟਾ ਕਿਸੇ ਦੇ ਵੀ ਕੋਈ ਦੋਸਤ ਨਾਲ ਗੱਲ ਕਰ ਦੇ ਕਿ ਉੱਥੇ ਉਹਦਾ ਵੀ ਉੱਥੇ ਖਾਤਾ ਖੋਲਿਆਵਾਇਆ ਜਾਂਦਾ ਕੋਈ ਦੱਸ ਦੇ ਤੁਹਾਡੇ ਪੈਸੇ ਹੈਗੇ ਇਸ ਕਰਕੇ ਮੈਨੂੰ ਇਹਨਾਂ ਡਰਾ ਲਿਆ ਉਹਨੇ ਧਮਕਾ ਲਿਆ ਮੈਂ ਨਾ ਮੈਂ ਭਾਈ ਨਾਲ ਗੱਲ ਕਰ ਸਕਿਆ ਕੱਖ ਨਹੀਂ ਉਹਨੇ ਕਹਿੰਦਾ ਹੁਣ ਤੁਸੀਂ ਇਹਨੂੰ ਫੋਨ ਨੂੰ ਇਸ ਤਰ੍ਹਾਂ ਚੱਲਦਾ ਹੀ ਰੱਖਣਾ ਇਹਨੂੰ ਜੇਬ ਵਿੱਚ ਪਾ ਲਓ ਤੇ ਹੁਣ ਤੁਸੀਂ ਚੱਲ ਜਾਓ 2 ਘੰਟੇ ਮੈਨੂੰ ਐਸਾ ਪਹਿਲੇ ਨਹੀਂ ਬੰਦ ਕੀਤਾ ਉਹਨੇ ਜਦੋਂ ਸਾਰਾ ਕੁਝ ਕਰਦੇ ਰਿਹਾ 2 ਘੰਟੇ ਫਿਰ 2 ਵਜੇ ਮੈਂ ਗਿਆ ਬੈਂਕ ਜਾ ਕੇ ਉੱਥੇ ਮੈਂ ਕਿਹਾ ਮੈਂ ਕਿ ਉੱਥੇ ਜਾ ਕੇ ਕੀ ਕਰਨਾ ਕਹਿੰਦੇ ਪਹਿਲਾਂ ਐਫਡੀ ਛਡਾ ਲੈਣੀ ਫਿਰ ਐਫਡੀ ਛਡਾ ਕੇ ਫਿਰ ਤੁਸੀਂ ਅਮਾਉਂਟ ਜੋੜ ਦਿੰਨਾ ਤੇ ਕਿੰਨਾ ਹੈ ਫਿਰ ਬਾਹਰ ਆ ਜਾਣਾ ਆਰਟੀਜੀਐਸ ਫਾਰਮ ਲੈਣਾ ਆਰਟੀਜੀ ਫਾਰਮ ਐ ਤੁਹਾਨੂੰ ਦੱਸੂਗਾ ਉਹੀ ਮੈਂ ਦਾਦਰੇ ਉਹੀ ਮੈਂ ਭਰਦਾ ਰਿਹਾ ਉੱਥੇ ਬਾਅਦ ਉਹਨੇ ਅੰਦਰ ਜਾ ਕੇ ਉੱਥੇ ਤੇ ਪੈਸੇ ਨਿਕਲ ਗਏ ਇਹ ਉੱਥੇ ਦੇ ਮਾਮੂਰ ਕਾ ਆਇਆ ਤਾਂ ਆਣੇ ਤੋਂ ਬਾਅਦ ਮੈਂ ਰਸਤੇ 'ਚ ਨਾਲੇ ਹੀ ਤਾਂ ਉਹ ਵੀ ਵੀਡੀਓ 깔 ਚੱਲਦੀ ਐ ਇੱਥੇ ਤੱਕ ਵੀ ਕਹਿੰਦਾ ਹੁਣ ਤੁਸੀਂ ਚੈੱਕ ਕਰੋ ਤੁਹਾਨੂੰ ਰਸੀਦ ਮਿਲ ਗਈ ਇਹਦੇ ਇੱਕ ਸੁਪਰੀਮ ਕੋਰਟ ਦੀ ਇੱਕ ਦਮੇਂ ਰਸੀਦ ਪਾਈ ਵੀ ਇਹਦੇ 'ਚ 1.5 ਲੱਖ ਦੀ ਫਿਰ ਕਹਿੰਦਾ ਕੱਲ ਫੇਰ ਮਿਲਾਂਗੇ ਸਵੇਰ ਨੂੰ 9 ਵਜੇ ਠੀਕ ਹੈ 9 ਵਜੇ ਫੇਰ ਫੋਨ ਆਇਆ ਕਹਿੰਦਾ ਹੁਣ ਤੁਸੀਂ 3 ਲੱਖ ਰੁਪਈਆ ਹੋਰ ਤਿਆਰ ਰੱਖੋ ਇਹ ਤੁਹਾਡੀ ਸਿਕਿਉਰਿਟੀ ਨਹੀਂ ਹਜਾ ਜਮ੍ਹਾਂ ਹੋਈ ਸਿਕਿਉਰਿਟੀ ਦੇ ਰਿਹਾ ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ ਕਿੰਨੇ ਵਜੇ ਤੁਹਾਨੂੰ ਮੇਰਾ ਬੰਦੇ ਤੂੰ ਨਹੀਂ ਕਹੀ ਨੀ ਜਰਾ ਪੰਜ ਚਲਾਓ ਕਦ ਦੱਸੋ ਵੀ ਹਾਂ ਅਸੀਂ 2 ਵਜੇ ਤੱਕ ਦੇ ਦੇਵਾਂਗੇ ਅਸੀਂ ਕਿ 2 ਵਜੇ ਤੱਕ ਪ੍ਰਬੰਧ ਕਰਦੇ ਹਾਂ ਜਦੋਂ ਜੈਨ ਨੂੰ 2 ਵਜੇ ਫਿਰ ਫੋਨ ਆ ਗਿਆ ਅਸੀਂ ਕਿ ਕਹਿੰਦਾ ਹੋਇਆ ਕਹਿੰਦਾ ਮੈਂ ਕਿ ਸਾਡੇ ਕੋਲ ਪੈਸੇ ਨਹੀਂ ਵੜੇ ਕਿੰਨਾ ਟਾਈਮ ਲੱਗੇਗਾ ਮੈਂ ਕਿ ਉਹ ਹੀ ਨਾ ਟਰਕਾਣੇ ਮੈਂ ਕਿ ਦੋ ਦਿਨ ਲੱਗਣਗੇ ਫਿਰ ਕੱਲ ਫਿਰ ਫੋਨ ਆਦੇ ਫਿਰ ਕੱਲ ਫਿਰ ਉਹਦਾ ਫੋਨ ਨਹੀਂ ਚੱਕਿਆ ਉਹਦੇ ਬਾਅਦ ਆਣੇ ਬੰਦ ਕਿੰਨੇ ਐਪਲੀਕੇਸ਼ਨ ਅਸੀਂ ਪੰਜ ਦਿੱਥੇ ਦਿੱਤੀ ਥਾਣੇ ਚ ਕੋ ਗਿਆ ਫਿਰ ਇੱਕ ਬੈਂਕ ਲਈ ਦਿੱਤੀ ਦੂਜੇ ਲਈ ਸਾਡੇ ਬੰਦ ਸੇਖੋੜ ਤੋਂ ਤੇ ਇੱਕ ਬਹੁਤ ਵੱਡਾ ਜੀ ਨੂੰ ਕਹਿੰਦੇ ਕਫਲਾ ਹੀ ਹੋਇਆ ਹੈ ਤੇ 10,50,000 ਦਾ ਰਮੇਸ਼ لال ਜਿੱਤਾ ਸਾਡੇ ਚਾਚਾ ਮੇਰੇ ਪਿੰਡ ਸਿੱਖਵਾਲ ਤੋਂ ਅਸੀਂ ਇਹ ਕਹਿੰਦੇ ਵੇ ਸਾਡੇ ਜਿਹੜੇ 20 ਦੇ ਵਿੱਚ ਇਹਦੇ ਨੇ ਕਈ ਜਿਹੜੇ ਮੁੱਦੇ ਐ ਇਹ ਆ ਚੁੱਕੇ ਐ ਵੀ ਜਿਹੜੇ ਝੂਠੇ ਜਿੱਦਾਂ ਪਾਸਪੋਰਟ ਬਣਾਉਂਦੇ ਜਾਂ ਆਧਾਰ ਕਾਰਡ ਬਣਾਉਂਦੇ ਜਾਂ ਪੈਨ ਕਾਰਡ ਜਾਂ ਫਿਰ ਏਟੀਐਮ ਕਾਰਡ ਜਿਹੜੇ ਸਾਡੇ ਵੀਡੀਓ ਕਾਲ ਆਣੀ ਆ ਵੀਡੀਓ ਕਾਲ ਤੋਂ ਜਿਹੜੇ ਸਾਡੇ ਜਿਹੜੇ ਸਿਆਣੇ ਬਿਰਗ ਹੈ ਉਹਨਾਂ ਨੂੰ ਜਿਹੜੇ ਬਾਹਰੋਂ ਕਾਲ ਕਰਕੇ ਬੰਦੇ ਵਜ਼ਾਰੇ ਐ ਅਸੀਂ ਇਹ ਸਰਕਾਰਾਂ ਤੋਂ ਯਾਦੀ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਜਿਹੜੀ ਕਾਨੂੰਨੀ ਜਿਹੜੀ ਕਾਰਵਾਈ ਹੈ ਇਹ ਕੀਤੀ ਜਾਣੀ ਚਾਹੀਦੀ ਜਿਹੜਾ ਸਾਡੇ ਚਾਚੇ ਦਾ 10 1.5 ਲੱਖ ਰੁਪਇਆ ਗਿਆ ਹੈ ਇਹ ਮੁੜ ਕੇ ਦਿਵਾਉਣਾ ਚਾਹੀਦਾ ਅਸੀਂ ਸਰਕਾਰ ਤੋਂ ਜਿੱਦਾਂ ਸਾਡੇ ਕਈ ਅਖਬਾਰਾਂ ਵਿੱਚ ਵੀ ਦਿਖਲੀ ਜਾਂਦਾ ਹੈ ਕਈ ਅਸੀਂ ਜਾਗਰਤ ਸਰਕਾਰਾਂ ਨੂੰ ਇਹ ਚੀਜ਼ਾਂ ਚਲਾਉਣੀਆਂ ਚਾਹੀਦੀਆਂ ਵੀ ਜਿਹੜੇ ਤੁਸੀਂ ਇਹ ਦੱਸਿਆ ਜਾਵੇ ਜਿਹੜੇ ਕੋ ਨਵੇਂ ਕਾਲ ਜਿਹਦਾ ਬਾਹਰੋਂ ਆਂਦੇ ਆ WhatsApp ਤੇ ਉਹ ਜਿਹੜੇ WhatsApp ਕਾਲਾਂ ਉਹ ਸਾਨੂੰ ਨਹੀਂ ਚੱਕਣੀਆਂ ਚਾਹੀਆਂ